ਔਰ ਸਾਰੇ ਕਰਵਾਇਆ ਜਾਂਦਾ ਜੀ ਛਿੰਝ ਮੇਲਾ। ਇੱਥੇ ਬਹੁਤ ਹੀ ਵਧੀਆ ਤੇ ਦੂਰੋਂ ਦੂਰੋਂ ਜੋ ਇਲਾਕੇ ਦੀਆਂ ਸੰਗਤਾਂ ਦੇ ਕੰਮਕਾਜ ਹੁੰਦੇ ਨੇ। ਬਾਬਾ ਜੀ ਦੀ ਬੜੀ ਬੇਅੰਤ ਕਿਰਪਾ ਆ। ਹੋਰ ਬਾਬਾ ਜੀ ਨਗਰ ਦੇ ਮਾਲਕ ਸਾਰੀ ਦੁਨੀਆ ਦੇ ਇੱਥੇ ਕੰਮ ਕਰਦੇ ਆ ਤੇ ਸਾਰਿਆਂ ਦਾ ਭਲਾ ਹੁੰਦਾ ਆ।
ਪਚਵੰਜਵਾਂ ਪਚਵੰਜਵਾਂ
ਤੇ ਪਚਵੰਜਵਾਂ ਸਾਲਾਨਾ ਜੋੜ ਮੇਲਾ, ਪਚਵੰਜਵਾਂ ਸਾਲਾਨਾ ਜੋੜ ਮੇਲਾ ਸਾਡੇ ਸਿੰਘ ਸੰਗਤ ਦੇ ਸਹਿਯੋਗ ਨਾਲ ਕਰਾਇਆ ਜਾਂਦਾ। ਬਾਬਾ ਬੂਟੇ ਸ਼ਾਹ ਜੀ ਬਾਬਾ ਬੂਟੇ ਸ਼ਾਹ ਜੀ ਪਿੰਡ ਸਿੰਘਪੁਰ ਦੇ, ਉਹ ਵੀ ਬਹੁਤ ਦਰਬਾਰ ਬਾਬਾ ਜੀ ਦਾ। ਬਾਬਾ ਕਿਰਪਾਲ ਦਾਸ ਜੀ ਸੀ, ਉਹਨਾਂ ਦੇ ਛੋਟੇ ਵੀਰ ਸਾਈਂ ਬਲਜੀਤ ਸ਼ਾਹ ਜੀ ਇਸ ਟਾਈਮ ਸਮੂਹ ਸੰਗਤਾਂ ਦੀ ਸੇਵਾ ਕਰ ਰਹੇ ਨੇ ਬਾਬਾ ਜੀ ਦੇ ਹੁਕਮ ਦੇ ਨਾਲ। ਜੈਕਾਰਾ ਬਾਬੇ ਕਾਕੇ ਸ਼ਾਹ ਜੀ ਦਾ।
ਕਸ਼ਮੀਰ ਜਾਂਦੇ।
ਕਾਕੇ ਸ਼ਾਹ ਜੀ ਦਾ ਬਹੁਤ ਸੱਚੇ ਦਰਬਾਰ ਕੀ ਜੈ। ਜਿਸ ਤਰ੍ਹਾਂ ਕਿ ਹਰ ਸਾਲ ਦੀ ਤਰ੍ਹਾਂ ਪੰਜਵਾਂ ਪਚਵੰਜਵਾਂ ਪਚਵੰਜਵਾਂ ਮੇਲਾ ਕਰਵਾਇਆ ਜਾ ਰਿਹਾ ਹੈ ਦਰਬਾਰ ਬਾਬਾ ਕਾਕੇ ਸ਼ਾਹ ਜੀ ਦੇ, ਜੋ ਇਸ ਦਰਬਾਰ ਦੇ ਸੇਵਾਦਾਰ ਨੇ ਬਾਬਾ ਬੀਜਾ ਸ਼ਾਹ ਜੀ ਔਰ ਕਸ਼ਮੀਰ ਚੰਦ ਜੀ ਔਰ ਸ਼ਿੰਦਰਪਾਲ ਜੀ ਔਰ ਬਾਬਾ ਤਰਸੇਮ ਸ਼ਾਹ ਜੀ, ਸਭ ਆਪਣੇ ਤਨੋਂ ਮਨੋਂ ਸੇਵਾ ਕਰਦੇ ਨੇ ਔਰ ਸਭ ਦੀਆਂ ਮੁਰਾਦਾਂ ਇੱਥੇ ਪੂਰੀਆਂ ਹੁੰਦੀਆਂ ਨੇ। ਜੋ ਇਸ ਵਾਰ ਅਸੀਂ ਐਨ ਆਰ ਆਈ ਵੀਰਾਂ ਦੇ ਭਰਾਵਾਂ ਦੇ ਯੋਗਦਾਨ ਦੇ ਨਾਲ ਆਪਣਾ ਮੇਲਾ ਜੋ ਹੈ ਔਨਲਾਈਨ ਕਰਵਾਇਆ ਹੈ। ਜੋ ਸਭ ਪਰਮਾਤਮਾ ਬਾਬਾ ਕਾਕੇ ਸ਼ਾਹ ਸਭ ਨੂੰ ਤਰੱਕੀ ਬਖਸ਼ੇ, ਜੋ ਆਪਣੀ ਨੇਕ ਕਮਾਈ ਦੇ ਵਿੱਚੋਂ ਅਗਲੇ ਸਾਲ ਇਸ ਤੋਂ ਵੱਧ ਚੜ੍ਹ ਕੇ ਹਿੱਸਾ ਲੈਣ। ਜੈਕਾਰਾ ਬਾਬੇ ਕਾਕੇ ਸ਼ਾਹ ਦਾ, ਬਹੁਤ ਸੱਚੇ ਦਰਬਾਰ।
ਕਾਕੇ ਸ਼ਾਹ ਫਕੀਰ ਦਾ ਬੋਲ ਸੱਚੇ ਦਰਬਾਰ, ਜੈਕਾਰਾ ਬਾਬੇ ਬੂਟੇ ਸ਼ਾਹ ਫਕੀਰ ਦਾ ਬੋਲ ਸੱਚੇ ਦਰਬਾਰ ਕੀ ਜੈ। ਸਮੂਹ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਭਾਈ ਸਾਰੀ ਸੰਗਤ ਦੇ ਸਹਿਯੋਗ ਨਾਲ ਅਸੀਂ ਵੱਧ ਤੋਂ ਵੱਧ ਇੱਥੇ ਹਰ ਸਾਲ ਦੀ ਤਰ੍ਹਾਂ ਮੇਲਾ ਕਰਵਾਇਆ ਜਾ ਰਿਹਾ ਹੈ। ਸਾਰੀ ਸੰਗਤ ਬਹੁਤ ਚੜ੍ਹ ਵੱਧ ਕੇ ਸੇਵਾ ਕਰਦੀ ਹੈ। ਬਾਹਰੋਂ ਸੰਗਤਾਂ ਜਿੰਨੀਆਂ ਬਾਹਰ ਗਈਆਂ ਹਨ ਐਨ ਆਰ ਆਈ, ਸਾਰੀਆਂ ਸੰਗਤਾਂ ਸਾਨੂੰ ਬਹੁਤ ਵੱਧ ਤੋਂ ਵੱਧ ਪੈਸੇ ਭੇਜ ਰਹੀਆਂ ਹਨ। ਸਾਰਿਆਂ ਦੇ ਸਹਿਯੋਗ ਨਾਲ ਮੇਲਾ ਕਰਵਾਇਆ ਜਾ ਰਿਹਾ ਹੈ। ਗ੍ਰਾਮ ਪੰਚਾਇਤ ਸਾਰਿਆਂ ਦੇ ਸਹਿਯੋਗ ਨਾਲ ਮੇਲਾ ਕਰਵਾਇਆ ਜਾ ਰਿਹਾ ਹੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੈਕਾਰਾ ਬਾਬੇ ਕਾਕੇ ਸ਼ਾਹ ਫਕੀਰ ਦਾ। ਅਸੀਂ ਪਿੰਡ ਸਿੰਘਪੁਰ, ਤਹਿਸੀਲ ਨਕੋਦਰ, ਡਿਸਟ੍ਰਿਕਟ ਜਲੰਧਰ, ਜੋ ਕਿ ਸਾਡਾ ਇੱਕ ਛੋਟਾ ਜਿਹਾ ਪਿੰਡ ਹੈ, ਇੱਥੇ ਫਕਰਾਂ ਫਕੀਰਾਂ ਦੀ ਬਹੁਤ ਵੱਡੀ ਰਹਿਮਤ ਆ। ਸਭ ਤੋਂ ਪਹਿਲਾਂ ਦਰਬਾਰ ਬਾਬਾ ਕਾਕੇ ਸ਼ਾਹ ਮਸਤ ਫਕੀਰ ਹੋਏ ਆ, ਬੜੇ ਪੁਰਾਣੇ ਫਕੀਰ ਆ, ਬੜਾ ਪੁਰਾਣਾ ਦਰਬਾਰ ਆ। ਉਸ ਤੋਂ ਉਪਰੰਤ ਸਾਡੇ ਨਗਰ ਦੇ ਸੇਵਾਦਾਰ ਜੋ ਸੇਵਾ ਮੌਕੇ ਮੌਕੇ ਤਿਆਰ ਕਰਦੇ ਰਹੇ। ਉਸ ਤੋਂ ਬਾਅਦ ਦਰਬਾਰ ਬਾਬਾ ਬੂਟੇ ਸ਼ਾਹ, ਜੋ ਅੱਜ ਸੈਂਤੀਆਂ ਮੇਲਾ ਉਹਨਾਂ ਦਾ ਮਨਾਇਆ, ਉਹ ਹੋਂਦ ਵਿੱਚ ਆਏ, ਉਹਨਾਂ ਦੀ ਸੇਵਾ ਦਾਸ ਕਰਦਾ। ਇੱਧਰ ਸਾਡੇ ਮੁੜ ਤੋਂ ਸੇਵਾਦਾਰ ਭਾਈ ਤਰਸੇਮ ਜੀ, ਜੋ ਅੱਜ ਅਸੀਂ ਦਰਬਾਰੀ ਦਰਬਾਰ ਦੀ ਸੇਵਾ ਕਰਨ ਵਾਸਤੇ ਇੱਕ ਸੇਵਾਦਾਰ ਨਗਰ ਦੇ ਸਹਿਯੋਗ ਨਾਲ ਚੁਣਿਆ, ਉਸ ਦਾ ਨਾਮ ਵਿਜੇ ਕੁਮਾਰ ਹੈ। ਉਹ ਭਾਈ ਦਰਬਾਰ ਦੀ ਸੇਵਾ ਕਰੂ, ਸੰਗਤ ਦੀ ਮੌਜ ਆ, ਸੰਗਤ ਜਦੋਂ ਮਰਜ਼ੀ ਉਹਨੂੰ ਗੱਦੀ ਨਸ਼ੀਨ ਕਰ ਸਕਦੀ ਹੈ। ਜੋ ਮਿਲਣਾ ਭਾਈ ਸੰਗਤ ਚੋਂ ਮਿਲਣਾ। ਇਹ ਸਾਡੇ ਨਗਰ ਦੀ ਖਾਸੀਅਤ ਆ, ਬਹੁਤ ਵੱਡੀ ਖਾਸੀਅਤ ਆ ਕਿ ਸਾਡੇ ਨਗਰ 'ਚ ਤੇਰ ਮੇਰ ਨਹੀਂ। ਅਸੀਂ ਦੋਵਾਂ ਦਰਬਾਰਾਂ ਦੇ ਮੇਲੇ ਕਰਾਉਂਦੇ ਆ, ਰਲ ਚ ਰਲ ਮਿਲ ਕੇ ਕਰਾਉਂਦੇ ਆ, ਵੱਧ ਚੜ੍ਹ ਕੇ ਕਰਾਉਂਦੇ ਆ, ਕੋਈ ਤੇਰ ਮੇਰ ਨਹੀਂ। ਬਾਕੀ ਜੋ ਮੇਲੇ ਹੁੰਦੇ ਆ, ਨਗਰ ਦੇ ਸਹਿਯੋਗ ਨਾਲ, ਇਲਾਕਾ ਨਿਵਾਸੀਆਂ ਦੇ ਸਰੋਗ ਸਹਿਯੋਗ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਮੇਲੇ ਸਾਡੇ ਜੋ ਵੀ ਆ ਬੁਲੰਦੀਆਂ ਨੂੰ ਛੋਹ ਰਹੇ ਆ। ਸਾਰੇ ਹੀ ਸੰਗਤਾਂ ਨੂੰ ਮੈਂ ਇਹਨਾਂ ਸਾਲਾਨਾ ਮੇਲਿਆਂ ਦੀ ਲੱਖ ਲੱਖ ਵਧਾਈ ਦਿੰਦਾ। ਦਾਸ ਨੂੰ ਮੌਕਾ ਮਿਲਿਆ, ਦਰਬਾਰ ਬਾਬਾ ਕਾਕੇ ਸ਼ਾਹ ਫਕੀਰ ਦੇ ਦਰਬਾਰ 'ਤੇ ਅੱਜ ਸੇਵਾ ਕਰਨ ਦਾ ਮੌਕਾ ਮਿਲਿਆ। ਦਾਸ ਨੇ ਵੀ ਅੱਜ ਸਾਰਾ ਦਿਨ ਬਾਬਾ ਜੀ ਦੀ ਸੇਵਾ ਕੀਤੀ, ਖੁਸ਼ੀਆਂ ਪ੍ਰਾਪਤ ਕੀਤੀਆਂ। ਮੈਂ ਜਿੰਨੇ ਮੇਰੇ ਵੀਰ ਆ, ਮੈਂ ਸਾਰਿਆਂ ਦਾ ਰਿਣੀ ਆ, ਸੰਗਤ ਦਾ ਮੈਂ ਦਾਸ ਆ। ਸਾਰੇ ਭਰਾਵਾਂ ਨੂੰ ਮੈਂ ਇਹੋ ਬੇਨਤੀ ਕਰਦਾ ਕਿ ਆਪਾਂ ਮੇਲਿਆਂ ਦੇ ਵਿੱਚ ਤੇਰ ਮੇਰ ਨਹੀਂ ਕਰਨੀ, ਰਲ ਕੇ ਸੰਯੋਗ ਦੇ ਨਾਲ ਮੇਲੇ ਮਨਾਓ ਅਤੇ ਦਰਬਾਰਾਂ ਦੀਆਂ, ਫਕੀਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੈਕਾਰਾ ਬਾਬੇ ਕਾਕੇ ਸ਼ਾਹ ਜੀ ਦਾ ਜੈਕਾਰਾ।
ਭਲਵਾਨਾਂ ਨੂੰ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ ਸਰਕਾਰ। ਜੋ ਵੀ ਬੱਚਿਆਂ ਨੇ ਤਿਲ ਫੁੱਲ ਇਕੱਠਾ ਕੀਤਾ ਸਰਕਾਰ, ਕਮਾਈਆਂ 'ਚ ਵਾਧੇ ਪਾਉਣੇ ਆ, ਮਨੋਕਾਮਨਾ ਪੂਰੀਆਂ ਕਰਨੀਆਂ, ਦਿਨ ਦੁੱਗਣੀਆਂ ਤਰੱਕੀਆਂ ਬਖਸ਼ਿਸ਼ ਕਰਨੀਆਂ ਸਰਕਾਰ। ਮੇਰੀ ਦੁਆ ਫਰਿਆਦ ਤੇਰੇ ਅੱਗੇ, ਤੈਨੂੰ ਲੱਗਾ
ਇਟਲੀ ਵਾਲੇ, ਇਟਲੀ ਵਾਲੇ ਪੁੱਤਰੇ ਗੋਪਾਲ ਸਿੰਘ ਜੀ ਬਾਜੂ ਭਾਜੀ ਆਪਣਾ ਸਨਮਾਨ ਕਰਾਓ ਜੀ। ਸੰਦੀਪ ਲਾਲ ਜੀ ਸਾਡਾ, ਤਰਸੇਮ ਲਾਲ ਜੀ। ਹਾਂ, ਸੰਗਤਾਂ ਦੇ ਰੂਬਰੂ ਸਾਡੇ ਪਰਮਿੰਦਰ ਸਿੰਘ ਜੀ ਪਿੰਦਰ ਪਟੋਰੀ ਦੋ ਮਿੰਟ ਵਾਸਤੇ ਸੰਗਤਾਂ ਦੇ ਰੂਬਰੂ ਹੋਣਗੇ। ਮੈਂਬਰ ਪੰਚਾਇਤ ਆ ਦਰਸ਼ਨ ਲਾਲ ਜੀ, ਮੈਂਬਰ ਪੰਚਾਇਤ ਆ ਦਰਸ਼ਨ ਲਾਲ ਜੀ, ਮੈਂਬਰ ਪੰਚਾਇਤ ਦਾ ਸਨਮਾਨ ਕੀਤਾ ਜਾ ਰਿਹਾ ਜੀ। ਹਾਂ, ਬਲਵੀਰ ਸਿੰਘ ਜੀ, ਮੈਂਬਰ ਪੰਚਾਇਤ। ਅਮਰਨਾਥ ਜੀ, ਮੈਂਬਰ ਸਿੰਘ ਜੀ ਸੋਢੀ ਸਾਹਿਬ ਆਪਣਾ ਸਨਮਾਨ ਕਰਾਓ ਜੀ। ਸਰਦਾਰ ਜਗਜੀਤ ਸਿੰਘ ਜੀ, ਸਾਬਕਾ ਸਰਪੰਚ ਸਾਹਿਬ ਜੀ, ਸਰਦਾਰ ਜਗਜੀਤ ਸਿੰਘ ਜੀ, ਸਾਬਕਾ ਸਰਪੰਚ ਸਾਹਿਬ, ਉਹ ਵੀ ਆਪਣਾ ਸਨਮਾਨ ਕਰਾਓ ਜੀ ਪ੍ਰਬੰਧਕ ਕਮੇਟੀ ਵੱਲੋਂ। ਸਰਦਾਰ ਬਲਵਿੰਦਰ ਸਿੰਘ ਜੀ ਸਾਨਾ ਜਗੀਰ ਸਿੰਘ ਜੀ, ਹਾਂ, ਸਰਦਾਰ ਬਲਵਿੰਦਰ ਸਿੰਘ ਜੀ ਸਾਨਾ ਜਗੀਰ ਸਿੰਘ ਲਾਲ ਪੀਰ ਜੀ ਦਾ ਬਹੁਤ।
ਸੱਚੇ ਦਰਬਾਰ ਕੀ ਜੈ। ਸਰਦਾਰ ਬਲਵੀਰ ਸਿੰਘ ਐਸਐਚਓ ਸਾਹਿਬ ਮਹਿਤਪੁਰ, ਉਹਨਾਂ ਦਾ ਵੀ ਸਨਮਾਨ ਕੀਤਾ ਜਾ ਰਿਹਾ। ਸਾਡੇ ਸਰਦਾਰ ਬਲਵੀਰ ਸਿੰਘ ਐਸਐਚਓ ਸਾਹਿਬ ਮਹਿਤਪੁਰ ਕੀਤਾ ਜਾ ਰਿਹਾ ਜੀ।
ਪਤਾ ਨਹੀਂ ਲੱਗਦਾ।
ਸਰਦਾਰ ਦਰਬਾਰਾ ਸਿੰਘ ਜੀ, ਸਰਦਾਰ ਸੰਤੋਖ ਸਿੰਘ ਜੀ ਸਰਪੰਚ ਸਾਹਿਬ ਤੋਂ ਲਾਲੇ ਵੀਰੇ ਦੋ ਮਿੰਟ ਬੰਦ ਕਰਦਾ ਯਾਰ। ਇਹਦੀ ਕਮਲ ਪੁੱਜ ਗਿਆ ਵੀ ਆ ਸਾਡੇ ਸ਼ੰਕਰ ਵਾਲੇ ਕੋਚ ਸਾਹਿਬ ਕਮਲ ਜਗਨੂਰ ਨੂੰ ਬੁਲਾਈਏ ਯਾਰ। ਆ ਸੂਚਨਾ ਕਿੱਥੇ ਵੀ
ਕਹਿ ਦਿਓ ਮਾੜਾ ਜਿਹਾ।
ਹਾਂ, ਤੇ ਨਾਲ ਜੋੜਾ ਪਹਿਲਵਾਨ, ਵਾਹ ਵਾਹ ਜੀ। ਹਾਂਜੀ ਹਾਂਜੀ, ਠੀਕ ਆ ਬਈ। ਸਾਡੇ ਨੰਦਾ ਢੋਲੀ ਸਾਹਿਬ ਮਾਣ ਹੈ ਸਾਨੂੰ ਜਾਨੀ ਵੀ ਜੇਤੂ ਪਹਿਲਵਾਨ ਨੂੰ ਸਾਡੇ ਸਰਦਾਰ ਸੰਤੋਖ ਸਿੰਘ ਜੀ ਸਰਪੰਚ ਸਾਹਿਬ ਮਾਣ ਹੈ ਸਾਨੂੰ।
ਹਾਂਜੀ, ਵਧੀਆ ਵਧੀਆ ਵਧੀਆ।
ਸਰਦਾਰ ਦਰਸ਼ਨ ਲਾਲ ਜੀ ਮੈਂਬਰ ਪੰਚਾਇਤ, ਅਮਰਨਾਥ ਜੀ ਮੈਂਬਰ ਪੰਚਾਇਤ, ਹਰਪਾਲ ਸਿੰਘ ਜੀ ਮੈਂਬਰ ਪੰਚਾਇਤ ਜੀ ਸਾਹਿਬ ਤੇ ਸਾਡੇ ਦਰਬਾਰ ਦੇ ਬਾਬਾ ਜੀ ਮੁੱਖ ਸੇਵਾਦਾਰ ਵਿਜੇ ਕੁਮਾਰ ਜੀ, ਦਰਬਾਰ ਦੇ ਗੱਦੀ ਨਸ਼ੀਨ ਬਾਬਾ ਜੀ, ਤੇ ਸਾਡੇ ਬਖਸ਼ੀਸ਼ ਸਿੰਘ ਜੀ ਪੰਜਾਬ ਪੁਲਿਸ ਦੋ ਹਜ਼ਾਰ ਧੰਨਵਾਦ, ਗਿਆਰਾਂ ਹਜ਼ਾਰ ਰੁਪਏ ਵੱਡੇ ਸਹਿਯੋਗ ਨੇ।
ਹਾਂ, ਅੱਛਾ ਅੱਛਾ, ਹਾਂ ਹਾਂ ਹਾਂ।
ਸਰਦਾਰ ਗੁਰਬਾਜ ਸਿੰਘ ਜੀ ਬਾਜੂ, ਉਹਨਾਂ ਵੱਲੋਂ ਵੀ ਇੱਕੀ ਸੌ ਰੁਪਏ ਵਿਸ਼ੇਸ਼ ਸਹਿਯੋਗ ਨੇ। ਲਾਲੀ ਨੇ ਉਹਨਾਂ ਦਾ ਸਤਿਕਾਰ ਆ ਸਮੂਹ ਪ੍ਰਬੰਧਕ ਕਮੇਟੀ ਵੱਲੋਂ, ਕਿਉਂਕਿ ਇਹਨਾਂ ਦੀ ਇੱਕ ਵੱਖਰੀ ਸੋਚ ਆ। ਕਹਿੰਦੇ ਵੀ ਜਿਹੜੇ ਮੁੰਡਿਆਂ ਦੀ ਮਿਹਨਤਾਂ ਲਵਾਉਂਦੇ ਨੇ ਕੋਚ ਸਾਹਿਬ ਵਾਲੀ ਸਾਹਿਬ ਮੋਟਰਸਾਈਕਲ ਸਨਮਾਨਿਤ ਕਰਿਆ ਕਰਨਾ ਇਹਨਾਂ ਨੇ, ਜਿੱਥੇ ਵਧੀਆ ਕੁਸ਼ਤੀ ਦੰਗਲ। ਇਹ ਕਮਲ ਕੋਲ ਦਾ ਸ਼ਗਿਰਦ ਆ ਸ਼ੰਕਰ ਵਾਲੇ ਦਾ ਤੇ ਦੂਸਰੇ ਬੰਨੇ ਸੂਚਨਾ ਫਗਵਾੜੇ ਵਾਲਾ। ਇਹ ਸੂਚਨਾ ਪਹਿਲਵਾਨ ਫਗਵਾੜਾ, ਸਾਹਮਣੇ ਨਿਗਾਹ ਮਾਰੀਏ, ਸਾਬੀ ਕਿੱਥੇ ਤੋਂ ਦੁਸ਼ਮਣ ਵਾਲਾ। ਇਹ ਸਾਬੀ ਭਲਵਾਨ ਦਾ ਸ਼ਗਿਰਦ ਆ ਜਿਹੜਾ ਲਾਲ ਰੰਗ ਦੇ ਲਗੋਟ ਵਿੱਚ ਆ, ਸੂਜਨ ਪਹਿਲਵਾਨ ਫਗਵਾੜਾ। ਜਿਹੜੀ ਪਟਕੇ ਦੀ ਕੋਸ਼ਿਸ਼ ਸ਼ੁਰੂ ਤਾੜੀ ਮਾਰ ਦੋ ਜੋਰ ਤੱਕ ਵੀ ਮਾਰੋ ਵੀ ਸਾਨੂੰ ਸਾਨੂੰ ਜੋਰਦਾਰ ਤਾੜੀ। ਹਾਂ, ਸਿਰਫ ਸਾਡੇ ਰੈਫਰੀ ਫੜ ਕੇ ਰਹਿਣਗੇ, ਬਾਕੀ ਬਾਈ ਫਿਰ ਤੁਰ ਕੇ। ਬਹੁਤ ਵਧੀਆ। ਸਾਹਮਣੇ ਹਰ ਇੱਕ ਦੀ ਮਨੋਕਾਮਨਾ ਅਖਾੜਿਆਂ 'ਚ ਪੂਰੀ ਹੁੰਦੀ ਆ। ਕਿਸੇ ਮੇਰੇ ਭਰਾ ਨੇ ਕੋਈ ਵੀ ਅਰਦਾਸ ਬੇਨਤੀ ਕਰਾਉਣੀ ਹੋਵੇ, ਉਹ ਕਰਾ ਸਕਦੇ ਨੇ ਅਗਲੇ ਸਾਲ ਦੇ ਛਿੰਝ ਮੇਲੇ ਵਾਸਤੇ। ਬਾਬਾ ਜੀ ਤਰਸੇਮ ਸ਼ਾਹ ਜੀ, ਦਿਲੋਂ ਦਾ ਧੰਨਵਾਦ ਜੀ। ਬਹੁਤ ਵਧੀਆ। ਸਾਹਮਣੇ ਮਾਂ ਕਾਬਲਾ ਗੂੰਜਦੀ, ਧੱਕ ਧੱਕ ਸੀਨਾ ਧੜਕੇ, ਮਾਰ ਮਾਰ ਤੇ ਹਿੱਕਾਂ ਗੁੰਦੀਆਂ ਖੜਦੇ ਨੇ ਅੜ ਅੜ ਕੇ, ਜੋਰਾਂ ਦੇ ਜੋਰ ਪਰਖਦੇ ਵਿੱਚ ਮੈਦਾਨੀ ਖੜ ਕੇ, ਜੋਰਾਂ ਵਾਲੇ ਜੋਰ ਪਰਖਦੇ ਵਿੱਚ ਮੈਦਾਨੀ ਖੜ ਕੇ। ਬਹੁਤ ਵਧੀਆ ਕੁਸ਼ਤੀ ਆ ਖੇਡ ਦੇ ਮੈਦਾਨ ਚੱਲਦੀ ਪਈ। ਲੈ ਵੀ ਜਗਨੂਰ ਆ, ਤਕੜੇ ਹੋ ਕੇ ਦਾ ਮਾਰੋ ਵੀ ਸੂਜਲ, ਫੇਰ ਗੱਲ ਬਣਨੀ ਆ, ਫੇਰ ਗੱਲ ਬਣਨੀ ਆ। ਕਹਿੰਦਾ ਕਰ ਤਪੱਸਿਆ ਪੁੱਤ ਲਈ ਮਾਪੇ, ਫਿਰ ਮਿਹਰ ਖੁਦਾ ਦੀ ਹੁੰਦੀ ਏ। ਚਾਵਾਂ ਦੇ ਨਾਲ ਪਾਲਣ ਪੁੱਤ ਨੂੰ, ਫਿਰ ਝੰਡੀ ਹੁੰਦੀ ਆ ਗਿਆਨਵਾਨ ਦੀ ਸੰਗਤ ਚੰਗੀ ਜਿਹੜੀ ਤਾਂ ਅੱਜ ਦੇ ਕੁਸ਼ਤੀ ਜਿਹੜਾ ਉਦਘਾਟਨ ਜਿਹੜਾ ਕਰਨ ਜਾ ਰਹੇ ਨੇ। ਜੈਕਾਰਾ ਲੱਖ ਬਾਬੇ ਲਾਲਾਂ ਵਾਲੇ ਪੀਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਪੀਰ ਬਾਬਾ ਕਾਕੇ ਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਮਾਰ ਕੇ ਤੇ ਨੂੰ ਥੱਕ ਜਾਂਦਾ, ਫੱਕਰ ਕਹਿ ਕੇ ਕੱਖ ਜਾਂਦਾ ਤੇ ਕਰਕੇ ਲੱਖ ਜਾਂਦਾ। ਇਹ ਪੀਰ ਫਕੀਰਾਂ ਦੀ ਧਰਤੀ ਆ, ਪੰਜਾਂ ਦਰਿਆਵਾਂ ਦੀ ਧਰਤੀ, ਸੂਰਬੀਰ ਯੋਧਿਆਂ ਦੀ ਧਰਤੀ, ਆਰਸੀ ਮੁਨੀਆਂ ਪੀਰ ਪੈਗੰਬਰਾਂ ਦੀ ਧਰਤੀ ਪੰਜਾਬ। ਇਹ ਧਰਤੀ ਤੇ ਨੂਰ ਪਹਿਲਵਾਨ ਨਕੋਦਰ, ਅੰਸ਼ ਮੱਲਿਆ ਇੰਦਰ ਜੀ ਸਾਡੇ ਕੋਚ ਸਾਹਿਬ। ਇੰਦਰ ਜੀ ਜੀ ਪਰਚੀ ਲਾ ਲਓ ਭਾਜੀ, ਪਹਿਲੀ ਕੁਸ਼ਤੀ ਕਰੋ ਸ਼ੁਰੂ। ਬਹੁਤ ਵਧੀਆ ਸਾਹਮਣੇ ਮੁਕਾਬਲਾ ਆ ਖੇਡ ਦੇ ਮੈਚ ਹੋਣ ਜਾ ਰਿਹਾ ਜੀ। ਹਾਂ, ਬੱਚਿਆਂ ਨੂੰ ਬੇਨਤੀ ਹੈ ਸੇਵਾ ਰੱਖਣਗੇ ਜੀ। ਭਲਵਾਨ ਜੀ ਮਜੀਦਾ ਪਹਿਲਾਂ ਜੀ ਅਗਲੀ ਪਰਚੀ ਮੇਰੇ ਕੋਲ ਭੇਜ ਦਿਓ ਜੀ। ਬਹੁਤ ਵਧੀਆ ਸਾਹਮਣੇ ਮੁਕਾਬਲੇ ਚੱਲਦੇ ਪਏ, ਖੇਡ ਦੇ ਮੈਦਾਨ ਚੱਲਦੀ ਪਈ ਕੁਸ਼ਤੀ। ਐਨ ਕਹਿੰਦੇ ਵੀ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਬਹੁਤ ਵਧੀਆ ਸਾਰਾ ਕੁਸ਼ਤੀਆਂ ਖੇਡ ਦੇ ਮੈਦਾਨ 'ਚ। ਭਾਈ ਖਾੜਾ ਕਲੀਅਰ ਕਰ ਦਿਓ ਯਾਰ, ਆਹ ਖਾੜਾ ਕਲੀਅਰ ਕਰ ਦਿਓ ਯਾਰ।
ਤਨ ਆਵਣੇ ਚਲਵਾਏ ਗਏ ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ।
ਗੁਰਬਾਜ ਸਿੰਘ ਜੀ ਬਾਜੂ ਭਾਜੀ ਆਜੋ। ਜਕਾਰਾ ਲੱਖ ਦਾ ਦੇ ਲਾਲਾਂ ਵਾਲੇ ਪੀਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਥੋੜਾ ਜਿਹਾ ਇਹਨੂੰ ਕਰਾ ਲਾ।
ਅਮਰਜੀਤ ਸੋਨੂ ਭਾਜੀ, ਅਮਰਜੀਤ ਆਜੋ ਭਾਜੀ। ਸਰਦਾਰ ਪੂਰਨ ਸਿੰਘ ਜੀ ਸਾਨਮ ਸਾਧੂ ਸਿੰਘ ਜੀ, ਸਰਦਾਰ ਪੂਰਨ ਸਿੰਘ ਜੀ ਸਾਨਮ ਸਾਧੂ ਸਿੰਘ ਜੀ ਆਪਣਾ ਸਨਮਾਨ ਲੈਣਗੇ ਜੀ। ਸਰਦਾਰ ਪੂਰਨ ਸਿੰਘ ਜੀ ਸਾਨਮ ਸਾਧੂ ਸਿੰਘ ਜੀ ਆਪਣਾ ਸਨਮਾਨ ਲਓ ਜੀ। ਇਟਲੀ ਵਾਲੇ, ਇਟਲੀ ਵਾਲੇ ਪੁੱਤਰੇ ਗੁਰਬਾਜ ਸਿੰਘ ਜੀ ਬਾਜੂ ਭਾਜੀ ਆਪਣਾ ਸਨਮਾਨ ਲਓ ਜੀ। ਸੰਦੀਪ ਲਾਲ ਜੀ ਸਾਡਾ ਤਰਸੇਮ ਲਾਲ ਜੀ ਦੀ ਕਮਲ ਪੁੱਜ ਗਿਆ ਵੀ ਆ ਸਾਡੇ ਸ਼ੰਕਰ ਵਾਲੇ ਕੋਚ ਸਾਹਿਬ ਕਮਲ ਜਗਨੂਰ ਨੂੰ ਬੁਲਾਈਏ ਯਾਰ। ਆ ਸੂਝੇ ਕਿੱਥੇ ਜੀ?